Punjab BJP ਪ੍ਰਧਾਨ Sunil Jakhar ਨੇ 96-97 ਚ ਅਕਾਲੀ ਦਲ ਨਾਲ ਹੋਏ ਗੱਠਜੋੜ ਨੂੰ ਰਾਜਨੀਤਿਕ ਸਮਝੌਤਾ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ। ਜਾਖੜ ਮੁਤਾਬਕ ਉਹ ਸਿਰਫ Punjab ਦੇ ਭਾਈਚਾਰਕ ਸਾਂਝ ਲਈ ਸੀ, ਨਾ ਕਿ ਕੋਈ ਰਾਜਨੀਤਿਕ ਸਮਝੌਤਾ। ਇਸ ਦੌਰਾਨ ਜਾਖੜ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਵੀ ਘੇਰਿਆ, ਕਿਹਾ ਕਿ ਗੱਠਜੋੜ ਸਮੇਂ ਅਕਾਲੀ ਦਲ ਗੁਣਗਾਨ BJP ਦਾ ਕਰਦਾ ਸੀ ਅਤੇ ਬਾਅਦ ਚ ਕੰਮਾਂ ਤੇ ਮੋਹਰ ਆਪਣੀ ਲਾਉਂਦਾ ਸੀ।
ਵੀ ਜਦੋਂ ਟਰੱਕਾਂ ਦੀ ਗੱਲ ਹੁੰਦੀ ਸੀ ਵੀ ਨੋਟਾਂ ਦੇ ਭਰ ਕੇ ਆਣਗੇ, ਡਿਵੈਲਪਮੈਂਟ ਆਊਗੀ, ਇਲਾਕੇ ਦੀ ਤਰੱਕੀ ਕਰਾਂਗੇ, ਇਲੈਕਸ਼ਨਾਂ ਤੋਂ ਪਹਿਲਾਂ ਮੋਦੀ ਸਾਹਿਬ ਦੇ ਗੁਣਗਾਨ ਗਾਉਂਦੇ ਸੀ ਤੇ ਉਹਦੇ ਬਾਅਦ BJP ਦੇ ਗੁਣਗਾਨ ਗਾਉਂਦੇ ਸੀ, ਤੇ ਜਦੋਂ ਇਲੈਕਸ਼ਨਾਂ ਵੋਟਾਂ ਪੈ ਜਾਂਦੀਆਂ ਸੀ ਉਹਦੇ ਬਾਅਦ ਮੈਂ ਬੰਬ ਪ੍ਰੂਫ ਸੜਕਾਂ ਬਣਾਤੀਆਂ, ਮੈਂ ਡਿਵੈਲਪਮੈਂਟ ਕਰਾਤੀ, ਮੈਂ ਹਾਈਵੇ ਬਣਾਤੇ, ਮੈਂ ਫਲਾਈਓਵਰ ਬਣਵਾਤਾ, ਜੋ ਕੁਝ ਵੀ ਹੈ। ਬਹੁਤ ਸਾਰਾ ਘਟਨਾਕ੍ਰਮ ਵਾਪਰਿਆ ਉਦੋਂ ਇੱਕ ਭਾਵਨਾ ਦੇ ਨਾਲ, ਕਿਉਂਕਿ ਉਹ ਕੋਈ ਰਾਜਨੀਤਿਕ ਸਮਝੌਤਾ ਹੈ ਨਹੀਂ ਸੀਗਾ। ਜਿੰਨਾ ਕੁ ਮੈਂ ਸਮਝਿਆ, ਬਾਦਲ ਸਾਹਿਬ ਨੇ ਵੀ ਇਸ ਗੱਲ ਤੇ ਬਾਰ-ਬਾਰ ਇਸੇ ਚਾਨਣਾ ਪਾਇਆ ਸੀਗਾ ਤੇ ਮੈਂ ਵੀ ਅੱਜ ਉਸ ਗੱਲ ਲਈ ਤਾਈਦ ਕਰਦਾ ਵੀ ਉਹ ਜਿਹੜਾ ਸਮਝੌਤਾ 96-97 ਦੇ ਅੰਦਰ ਹੋਇਆ ਸੀਗਾ, it was not a political decision. ਉਹ ਡਿਸੀਜਨ ਸੀਗਾ Punjab ਦੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾ ਕੇ ਰੱਖਣ ਦੇ, ਕਿਉਂਕਿ ਕਾਲੇ ਦਿਨ, ਉਹ ਕਾਲੇ ਦਿਨ ਟੈਰਰਿਜ਼ਮ ਵਾਲੇ ਜਿਨ੍ਹਾਂ ਹਾਲਾਤਾਂ 'ਚ Punjab ਗੁਜ਼ਰਿਆ ਸੀ, ਉਹਦੇ ਮੱਦੇਨਜ਼ਰ ਰੱਖ ਕੇ, ਸਾਡੇ ਗਵਾਂਢੀ ਮੁਲਕਾਂ ਦੀ ਕੌੜੀ ਅੱਖ ਤੇ ਨਿਗਾਹ ਰੱਖ ਕੇ ਵੀ ਸਾਡੇ ਇੱਥੇ ਭਾਈਚਾਰਕ ਸਾਂਝ, ਅਮਨ ਸ਼ਾਂਤੀ ਬਣੀ ਰਵੇ, ਉਹਨੂੰ ਲੈ ਕੇ ਫੈਸਲਾ ਕੀਤਾ ਗਿਆ ਸੀਗਾ।